ਨਯੋਗ ਡੀਜੀਪੀ ਸਾ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਮਾੜੇ ਅਨਸਰਾਂ ਖਿਲਾਫ ਨਿਰੰਤਰ ਤਰੰਤਾਰਨ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸੀਆਈਏ ਦੀ ਸਾਡੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਅ ਅੱਜ ਪਿੰਡ ਸ਼ੇਰੋਂ ਦੇ ਨੇੜੇ ਇੱਕ ਨਾਕਾਬੰਦੀ ਕੀਤੀ ਗਈ ਸੀ ਜਿਹਦੇ ਵਿੱਚ ਜਿਸ ਦੌਰਾਨ ਚੈਕਿੰਗ ਦੇ ਟਾਈਮ ਤੇ ਸੱਤਾ ਨਸ਼ਰਾ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਿਵਸ ਨੇ ਉਹਨਾਂ ਨੂੰ ਫੜਿਆ ਗਿਆ ਇਹ ਜਿਹੜੇ ਤਿੰਨੋਂ ਆਪਰੇਟਿਵਸ ਨੇ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਦਾ ਨਾਮ ਹੈ ਇੱਕ ਤਾਂ ਹਰਪ੍ਰੀਤ ਸਿੰਘ ਹੈ ਆ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਇਹ ਸਰਹਾਲੀ ਥਾਣੇ ਦੇ ਵਿੱਚ ਦਾ ਪਿੰਡ ਪੈਂਦਾ ਇੱਕ ਮਿਕਪ੍ਰੀਤ ਹੈ ਇਹਦੇ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਇੱਕ ਅਨਮੋਲ ਸਿੰਘ ਹੈ ਆ ਇਹ ਵੀ ਸ਼ੇਰੋਂ ਦਾ ਰਹਿਣ ਵਾਲਾ ਜਿਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ ਉਹ ਹੈਗੇ ਨੇ ਦੋ ਪਿਸਤੌਲ 3 ਬੋਰ ਤੇ ਚਾਰ ਜਿੰਦਾ ਰਾਊਂਡ ਇੱਕ ਪਿਸਤਲ ਜਿਹੜੀ ਹੈ ਉਹ 32 ਬੋਰ ਤੇ ਦੋ ਜਿੰਦਾ ਰਾਉਂਡ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਆ ਕੁਲਮ ਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ ਜਿਹੜੀ ਪ੍ਰੀਲੀਮਿਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਸ ਦੇ ਵਿੱਚ ਫਰੋਤੀ ਦੇ ਜਿਹੜੇ ਕੇਸਸ ਨੇ ਉਹ ਉਹਨਾਂ ਜਿਹਨਾਂ ਦੀ ਇਨਵੋਲਵਮੈਂਟ ਹੈ ਇਹਨਾਂ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਅ ਇਸ ਕੇਸ ਦੇ ਵਿੱਚ ਅੱਗੇ ਤਫ਼ਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ 'ਚ ਵੀ ਅਸੀਂ ਅਗਰ ਰਿਕਵਰੀ ਕਰਾਂਗੇ ਮੈਡਮ ਹੁਣ ਕੋਈ ਨਾ ਰੋਟੀ ਮੰਗੀ ਸੀ ਤਾਜਾ ਦੀ ਰੋਟੀ ਜੀ ਇਹ ਜਿਹੜਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਾਡੇ ਕੋਲ ਦੋ ਤਿੰਨ ਇਹੋ ਜਿਹੇ ਇਨਪੁਟ ਹੈਗੇ ਨੇ ਰੋਟੀ ਵਾਲੇ ਤੇ ਜ਼ਾਹਿਰ ਜੀ ਗੱਲ ਹੈ ਇਹਨਾਂ ਦੀ ਕ੍ਰਾਈਮਨਲ ਹਿਸਟਰੀ ਹੈ ਵੈਪਨ ਇਹਨਾਂ ਕੋਲੋਂ ਰਿਕਵਰ ਹੋਇਆ ਹੈ ਪੂਰੀ ਗੱਲ ਦੀ ਡੂੰਘਾਈ ਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ ਉਹ جاری ਹੈ ਹਾਂਜੀ ਇਹ ਸਾਰੇ ਗੈਂਗਸਟਰ ਕ੍ਰਾਈਮ ਨੇ ਜੀ ਬੋਡੀ ਕ੍ਰਾਈਮ ਹੈਗਾ 307 ਦੇ ਆਮ ਜਨ ਸਤਨ ਸ਼ਿਆਲਾ ਪਹਿਲਾਂ ਵੀ ਮਾਮਲੇ ਦਰਜ ਹੀ ਨੇ ਇਹਨਾਂ ਦੇ ਹਾਂਜੀ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਹੋਇਆ ਜੀ ਉਹ ਕਿਸ ਤਰ੍ਹਾਂ ਦੇ ਕਿੱਥੋਂ ਆਏ ਆ ਕਿੰਨਾ ਲੱਗਾ ਉਹ ਸਾਰਾ ਕੁਝ ਜੀ ਕਿਉਂਕਿ ਅੱਜ ਹੀ ਪਰਚਾ ਦਰਜ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਤੇ ਸਾਰਾ ਕੁਝ ਜਿਹੜਾ ਇਨਵੈਸਟੀਗੇਸ਼ਨ ਦਾ ਪਰਵਿਊ ਹੈ ਤੇ ਡੁੰਗਾਈ ਦੇ ਵਿੱਚ ਇਸ ਮਾਮਲੇ ਚ ਤਫਤੀਸ਼ ਕੀਤੀ ਜਾਏਗੀ ਪਹਿਲੇ ਮਰਡਰ ਵੀ ਹੋਇਆ ਸੀ ਕੋਰੋਸਨਨ ਵੀ ਥੋੜਾ ਇਨਵੋਲਵਮੈਂਟ ਜਿਵੇਂ ਡਰੈਗਨ ਉਪਨ ਮਿਲੇ ਹੈ ਜਾਂ ਉਹ ਉਹ ਵੀ ਹਾਂਜੀ ਇਹਦੇ ਚ ਇਹਦੇ ਚ ਕੋਈ ਸ਼ੱਕ ਨਹੀਂ ਕਿ ਇਹਦੇ ਚ ਜਿੱਦਾਂ ਕੀ ਕਲੇਮ ਕੀਤਾ ਗਿਆ ਸੀਗਾ ਕਿ ਸ਼ਤਾਨੁਸ਼ਰ ਗੈਂਗ ਵੱਲੋਂ ਤੇ ਉਸੇ ਸਿਲਸਿਲੇ ਦੇ ਵਿੱਚ ਕਿਉਂਕਿ ਸਾਡੇ ਵੱਲੋਂ ਚੈਕਿੰਗ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਸੀਗੀ ਤੇ ਇਸ ਚੀਜ਼ ਬਾਰੇ ਸਾਡੇ ਵੱਲੋਂ ਡੁੰਗਾਈ ਚ ਤਫਤੀਸ਼ ਕੀਤੀ ਜਾਏਗੀ ਮੈਡਮ ਰਮਨੂਗਾ ਆਏ ਨਾ ਹੁਣ ਹੁਣ ਲਵਾਂਗੇ ਜਿੰਦਰ ਮਾਣ ਪੇਸ਼ ਕਰਨਾ ਚਾਹਿਆ ਮੈਡਮ ਜਿਲੇ ਚ ਲਗਾਤਾਰ ਜਿਹੜੀਆਂ ਗਨ ਸ਼ੋਟ ਦੇ ਮਾਮਲੇ ਲਗਾਤਾਰ ਵੱਧੇ ਜਾ ਰਹੇ ਨੇ ਖਾਸ ਕਰਕੇ ਅੱਜ ਵੀ ਕੱਲ ਵੀ ਹੋਇਆ ਅੱਜ ਵੀ ਹੋਇਆ ਤੇ ਉਸ ਚੀਜ਼ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਬੁਲਤੁ ਜੀ ਸਾਡੇ ਵੱਲੋਂ ਬਿਲਕੁਲ ਇੱਕ ਸਟਰੋਂਗ ਰਣਨੀਤੀ ਬਣਾਈ ਗਈ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਗੀ ਕਿ ਪਹਿਲਾਂ ਵੀ ਜਿਹੜੇ ਮੈਕਸਿਮਮ ਕੇਸਸ ਨੇ ਸਾਡੇ ਵੱਲੋਂ ਟ੍ਰੇਸ ਕੀਤੇ ਗਏ ਨੇ ਹੁਣ ਵੀ ਅਸੀਂ ਤਕਰੀਬਨ ਜਿਹੜੇ ਮੋਸਟ ਆਫ ਦਾ ਕੇਸਸ ਉਹਨਾਂ ਚ ਸਾਡੇ ਕੋਲ ਬੰਦੇ ਆਈਡੈਂਟੀਫਾਈਡ ਨੇ ਜਾਂ ਬੰਦੇ ਅਰੈਸਟ ਕੀਤੇ ਜਾ ਚੁੱਕੇ ਨੇ ਮੈਂ ਤੁਹਾਡੇ ਸਾਰਿਆਂ ਰਾਹੀਂ ਦੁਬਾਰਾ ਇਹ ਮੈਸੇਜ ਦੇਣਾ ਚਾਹੂੰਗੀ ਕਿ ਜੇ ਕਿਸੇ ਨੂੰ ਕਾਲ ਆਂਦੀ ਹੈ ਇਹ ਜੀ ਤਾਂ ਉਹ ਜ਼ਰੂਰੀ ਗੱਲ ਹੈ ਕਿ ਉਹ ਪੁਲਿਸ ਤੱਕ ਕੰਪਲੇਂਟ ਦੇ ਫਾਰਮ 'ਚ ਪਹੁੰਚੇ ਸਾਡੇ ਵੱਲੋਂ ਇਹਦੇ ਤੇ ਇਮੀਡੀਏਟ ਐਕਸ਼ਨ ਲਿੱਤਾ ਜਾ ਰਿਹਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਹਰ ਤਰੀਕੇ ਦੇ ਨਾਲ ਇਹਨੂੰ ਅਸੀਂ ਟ੍ਰੇਸ ਕਰਾਂਗੇ ਤੇ ਕਿਸੇ ਵੀ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਨਾ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਏਗੀ ਬੰਦੇ ਫੜੇਗੇ ਕਿ ਕਿੰਨੀ ਉਮਰ ਦੇ ਹੈਗੇ ਨੇ ਜਾ ਪੜ੍ਹੇ ਲਿਖੇ ਕਿੰਨੇ ਅਗੇ ਪਤਾ ਲੱਗੇ ਘਾਟੀ ਉਮਰ ਹੈ ਜੀ ਇਹਨਾਂ ਦੀ ਹਰਪ੍ਰੀਤ ਸਿੰਘ ਮੈਕਪ੍ਰੀਤਾ ਐਮੈਕਪ੍ਰੀਤਾ ਵੀ ਕੀ ਸਾਲਾਂ ਦਾ ਹੈਗਾ ਤੇ ਇਹ ਹਰਪ੍ਰੀਤ ਐਨਮੋਲ ਦੀ ਉਮਰ ਕੁਛ ਹੋਣਾਂ ਤੋਂ ਵੱਧ ਹੈਗੀ ਹੈ ਮੈਡਮ ਦੇਖਣ ਜਾਏ ਕਿ ਜਿੰਨੇ ਬੱਚੇ ਫੜੇ ਜਾ ਰਹੇ ਆ ਸਰਕਾਰ ਨਾਲ ਕੋਈ ਛੋਟੀ ਉਮਰ ਵੀ ਹੈ ਕੋਈ 16 17 ਕੋਈ 17 ਸਾਲ ਦਾ ਤਾਂ ਮਾਪਿਆਂ ਨੂੰ ਕੀ ਹੈ ਬਪੀਕਰਨੇ ਚਾਹੁੰਦੇ ਬੱਚਾ ਇਹ ਜੀ ਬਹੁਤ ਜ਼ਰੂਰੀ ਗੱਲ ਹੈ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਇਹ ਜਿਹੜੀ ਕ੍ਰਾਈਮ ਦੀ ਦੁਨੀਆ ਹੁੰਦੀ ਹੈ ਇਹਦੇ ਚੋਂ ਇਹ ਇਸ ਰਾਤ ਦੀ ਕਦੇ ਸਵੇਰ ਨਹੀਂ ਹੁੰਦੀ ਤੇ ਇਹ ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਨਾ ਚਾਹੂੰਗੀ ਕਿ ਇਸ ਰਾਤੋਂ ਦੂਰ ਰ ਤੇ ਪੜ ਲਿਖ ਕੇ ਜੋ ਵੀ ਸਾਡੇ ਜੋ ਜੋ ਅਸੀਂ